Maa Durga Mandir Sector ਅਠਾਹਠ Mohali ਵਿਖੇ MahaShivratri ਪਰਬ ਨੂੰ ਲੈ ਕੇ ਤਿਆਰੀਆਂ ਹੋਈਆਂ ਮੁਕੰਮਲ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਮਨੋਜ ਅਗਰਵਾਲ, ਉਹਨਾਂ ਦੇ ਨਾਲ ਉਹਨਾਂ ਦੀ ਕਮੇਟੀ ਦੇ ਸਦੱਸਿਆ ਅਤੇ ਮਹਿਲਾ ਮੰਡਲ ਦੇ ਸਦੱਸਿਆ ਵੀ ਮੌਜੂਦ ਰਹੇ ਤੇ ਨਾਲ ਹੀ ਮੰਦਰ ਦੇ ਪੁਜਾਰੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ MahaShivratri ਦੇ ਵਿੱਚ ਕਿਆ ਰਹਿਣ ਵਾਲਾ ਹੈ ਖਾਸ ਔਰ ਕਿਹਨਾਂ ਲੋਕਾਂ ਨੂੰ ਮਿਲੇਗਾ ਭਰਪੂਰ ਭੋਲੇ ਸ਼ੰਕਰ ਦੇ ਆਸ਼ੀਰਵਾਦ ਦਾ ਲਾਭ।
ਬਮ ਬਮ ਭੋਲੇ, ਬਮ ਬਮ ਭੋਲੇ, ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਮੇਰਾ ਨਾਮ ਮਨੋਜ ਅਗਰਵਾਲ, ਮੈਂ ਇੱਥੇ ਅਧਿਅਕਸ਼ ਹਾਂ Maa Durga Mandir Sector sixty-eight ਦਾ ਔਰ ਮੋਹਾਲੀ ਦੇ ਸਾਰੇ ਮੰਦਰਾਂ ਦੀ ਜਿਹੜੀ ਸੈਂਟਰਲ ਬੋਡੀ ਹੈ ਉਸ ਦਾ ਮਹਾਸਚਿਵ।
ਸਰ, ਸ਼ਿਵਰਾਤਰੀ ਆਉਣ ਵਾਲੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਦਰ 'ਚ, ਕੀ ਕਹਿਣਾ ਚਾਹੋਗੇ?
ਇਹ ਸ਼ਿਵਰਾਤਰੀ ਦੇ ਮਹਾਪਰਵ ਦੇ ਅੱਜ ਪਰਵ ਦੇ ਸੰਬੰਧ ਵਿੱਚ ਇੱਕ ਮੋਹਾਲੀ ਦੇ ਸਾਰੇ ਮੰਦਰ, ਕਰੀਬ ਚੌਵੀ ਮੰਦਰ ਹੈ, ਉਹਨਾਂ ਦੀ ਸਾਰੀ ਸੈਂਟਰਲ ਬੋਡੀ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਫੇਜ਼ ਛੇ ਦੇ Maa Durga ਮੰਦਰ ਤੋਂ ਸ਼ੁਰੂ ਹੋ ਕੇ ਮੋਹਾਲੀ ਦੇ ਅਲੱਗ-ਅਲੱਗ ਸੈਕਟਰ ਫੇਸਾਂ ਤੋਂ ਹੋ ਕੇ ਗੁਜ਼ਰਦੀ ਹੋਈ ਗਿਆਰਾਂ ਫੇਸ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਜਾ ਕੇ ਸੰਪੰਨ ਹੋਏਗੀ। ਇਸ ਯਾਤਰਾ ਦੇ ਦੌਰਾਨ ਸਾਰੇ ਮੰਦਰਾਂ ਦੀਆਂ ਮਹਿਲਾ ਕੀਰਤਨ ਮੰਡਲੀਆਂ, ਝਾਂਕੀਆਂ ਔਰ ਸੰਗਤ ਵਿਸ਼ੇਸ਼ ਰੂਪ ਤੇ ਯਾਤਰਾ ਦੇ ਵਿੱਚ ਬਿਰਾਜਮਾਨ ਰਹੇਗੀ ਜੀ, ਸ਼ਾਮਲ ਹੋਏਗੀ ਔਰ ਸ਼ੰਕਰ ਭੋਲੇ ਦਾ ਗੁਣਗਾਨ ਕਰਾਂਗੇ। ਪਰਸੋਂ ਨੂੰ ਛੱਬੀ ਤਾਰੀਖ ਨੂੰ ਸ਼ਿਵਰਾਤਰੀ ਮਨਾਵਾਂਗੇ ਜੀ। ਮਹਾਪਰਵ ਹੈ, MahaShivratri ਹੈ। ਉਸ ਸੰਬੰਧ ਦੇ ਵਿੱਚ ਮੰਦਰਾਂ 'ਚ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ। ਸਵੇਰ ਤੋਂ ਛੇ ਵਜੇ ਤੋਂ ਹੀ ਦੁੱਧ ਦੇ ਭੰਡਾਰੇ ਔਰ ਵਰਤ ਵਾਲੇ ਕੁੱਟੂ ਦੇ ਆਟੇ ਦੇ ਪਕੌੜੇ ਆ ਜਿਹੜੇ, ਇਹਨਾਂ ਦਾ ਲੰਗਰ ਅਟੁੱਟ ਚੱਲਣਾ ਹੈ ਸਵੇਰੇ ਛੇ ਵਜੇ ਤੋਂ ਲੈ ਕੇ ਲਗਾਤਾਰ ਰਾਤ ਤੱਕ। ਔਰ ਇਸ ਤਰ੍ਹਾਂ ਹੀ ਫਲਾਂ ਦਾ ਵੀ ਜਿਹੜਾ ਪ੍ਰਸ਼ਾਦ ਹੈ ਉਹ ਲਗਾਤਾਰ ਵੰਡਿਆ ਜਾਣਾ ਹੈ। ਔਰ ਇਸੀ ਦੌਰਾਨ ਭਗਤਾਂ ਦੀ ਜਿਹੜਾ ਹਜੂਮ ਹੈ, ਸ਼ਰਧਾਲੂ ਹਜ਼ਾਰਾਂ ਦੇ ਵਿੱਚ ਸ਼ੰਕਰ ਭੋਲੇ ਤੇ ਸ਼ਿਵਲਿੰਗ ਤੇ ਜਲ ਚੜਾਉਂਦੇ ਹੈ, ਉਹਦਾ ਰੁਦਰਾਭਿਸ਼ੇਕ ਕਰਦੇ ਹੈ ਔਰ ਉਹ ਕਰਨਗੇ। ਔਰ ਰਾਤ ਨੂੰ ਚਾਰ ਪਹਿਰ ਦੀ ਪੂਜਾ ਹੁੰਦੀ ਹੈ, ਜਿਹੜੀ ਕਿ ਰਾਤ ਨੂੰ ਦਸ ਵਜੇ, ਬਾਰਾਂ ਵਜੇ, ਦੋ ਵਜੇ, ਚਾਰ ਵਜੇ ਚਾਰ ਪੂਜਾ ਹੁੰਦੀਆਂ ਹੈ। ਉਹ ਚਾਰ ਪੂਜਾ ਵਾਸਤੇ ਵੀ ਵਿਸ਼ੇਸ਼ ਬਹੁਤ ਬੜੀ ਸੰਗਤ ਹੈ ਜਿਹੜੀ ਰੁਦਰਾਭਿਸ਼ੇਕ ਕਰੇਗੀ ਚਾਰ ਵਾਰ ਭੋਲੇਨਾਥ ਜੀ ਦਾ। ਔਰ ਦਿਨ ਚ ਭੋਲੇਨਾਥ ਜੀ ਦਾ ਕੀਰਤਨ ਗੁਣਗਾਨ ਵੀ ਚੱਲੇਗਾ। ਔਰ ਸ਼ਿਵਲਿੰਗ ਦਾ ਜਿਹੜਾ ਪੂਜਾ ਹੁੰਦੀ ਹੈ, ਜਿਸ ਤੇ ਗੰਗਾ ਜਲ ਚੜਾਇਆ ਜਾਂਦਾ, ਜਲ ਚੜਾਇਆ ਜਾਂਦਾ ਹੈ, ਬਿਲ ਪੱਤਰ, ਫਲ ਔਰ ਅ, ਧਤੂਰਾ, ਭਾਂਗ, ਉਹ ਸਾਰੀ ਚੀਜ਼ਾਂ ਜਿਹੜੀਆਂ ਉਹ ਚੜਾ ਕੇ ਸ਼ੰਕਰ ਭੋਲੇ ਨੂੰ ਹਰ ਵਿਅਕਤੀ, ਹਰ ਭਗਤ ਹੈ ਜਿਹੜਾ ਆਪਣੀ ਸ਼ਰਧਾ ਅਨੁਸਾਰ, ਆਪਣੇ ਆਪਣੇ ਮਨ ਦੇ ਅਨੁਸਾਰ ਉਹਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਿ ਭੋਲੇਨਾਥ ਦੀ ਜਿਹੜੀ ਪ੍ਰਸੰਨਤਾ ਹੈ, ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ, ਸਾਰੀ ਸੰਗਤ ਤੇ, ਪੂਰੀ ਮੋਹਾਲੀ ਸ਼ਹਿਰ ਤੇ ਉਹਨਾਂ ਦਾ ਸਾਰਿਆਂ ਦੇ ਉੱਪਰ ਕਿਰਪਾ ਬਣੀ ਰਹੇ।
ਪ੍ਰਧਾਨ ਜੀ, ਆਪਾਂ ਦੇਖਦੇ ਹਾਂ ਕਿ ਤੁਹਾਡੀ ਅਧਿਅਕਸ਼ਤਾ ਦੇ ਵਿੱਚ ਪਹਿਲੇ ਵੀ ਦੇਖਦੇ ਹਾਂ ਕੁਛ ਨਾ ਕੁਛ ਖਾਸ ਮੰਦਿਰ ਦੇ ਵਿੱਚ ਬੜਾ ਇੱਕ ਅਦਭੁਤ ਚੀਜ਼ ਦੇਖਣ ਨੂੰ ਮਿਲਦੀ ਹੈ, ਕੋਈ ਨਵੀਂ ਝਾਂਕੀ। ਇਸ ਵਾਰ ਕੋਈ ਪਲੈਨਿੰਗ ਹੈ, ਕੋਈ ਕੋਈ ਇਸ ਵਾਰ ਵੱਖਰੀ ਜਿਹੀ ਕੋਈ ਦੇਖਣ ਨੂੰ ਮਿਲੂਗੀ?
ਐਸਾ ਹੈ ਜੀ, ਝਾਂਕੀਆਂ ਤਾਂ ਕੱਢਾਂਗੇ ਹੀ, ਹਰ ਵਾਰ ਕੱਢਦੇ ਆ ਜੀ, ਉਹ ਵੀ ਹਰ ਵਾਰ ਕਰਦੇ ਆ ਜੀ। ਉਹਨੂੰ ਇਸ ਤਰੀਕੇ ਨਾਲ ਐਕਸਪਲੇਨ ਕਰਨਾ ਮੁਸ਼ਕਲ ਹੁੰਦਾ ਹੈ, ਪਰ ਭੋਲੇਨਾਥ ਜੀ ਦੀ ਜਿਹੜੀ ਅਸਲੀ ਸੇਵਾ ਹੈ ਉਹ ਰੁਦਰਾ ਅਭਿਸ਼ੇਕ ਦੀ ਹੁੰਦੀ ਹੈ, ਜਿਹੜੀ ਕਿ ਰਾਤਰੀ ਹੁੰਦੀ ਹੈ। ਉਹਦੇ 'ਚ ਗੰਨੇ ਦਾ ਰਸ ਵੀ ਹੁੰਦਾ ਹੈ, ਭਾਂਗ ਚੜ੍ਹਦੀ ਹੈ, ਵਿਭਿੰਨ ਪ੍ਰਕਾਰ ਦੇ ਪਦਾਰਥਾਂ ਨਾਲ ਉਹਨਾਂ ਦਾ ਰੁਦਰਾ ਅਭਿਸ਼ੇਕ ਕਰਦੇ ਹੈ ਔਰ ਦਿਨ 'ਚ ਕੀਰਤਨ ਵੀ ਹੋਣਗੇ ਔਰ ਜ਼ਿਆਦਾਤਰ ਜਿਹੜੀ ਸੰਗਤ ਹੈ ਸ਼ਿਵ- ਸ਼ਿਵਲਿੰਗ ਤੇ ਪੂਜਾ ਹੀ ਕਰਦੀ ਹੈ।
ਤੇ ਸਰ, ਮੰਦਿਰ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਇੱਥੇ ਸੇਵਾ ਵੀ ਸਾਰੇ ਦੇਖ ਰਹੇ ਹੋ, ਤੁਹਾਡੀ ਟੀਮ ਵੀ ਖੜੀ ਹੈ। ਕੱਲ੍ਹ ਨੂੰ ਰਸ਼ ਬਹੁਤ ਥੋੜਾ ਛੱਬੀ ਤਰੀਕ ਨੂੰ, ਉਹਦੇ ਲਈ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਹੀ ਉਹਦੇ 'ਚ ਇਹ ਵਿਵਸਥਾ ਕਰੀ ਗਈ ਹੈ, ਸਭ ਦੀਆਂ ਡਿਊਟੀਆਂ ਲੱਗ ਗਈਆਂ ਹੈ ਜੀ। ਸਭ ਆਪਣੇ ਆਪ ਡਿਊਟੀ ਲੈਂਦੇ ਆ, ਜਿਸ ਤੇ ਕੁਝ ਵਿਅਕਤੀ ਦੁੱਧ ਦੀ ਸੇਵਾ ਤੇ ਲੰਗਰ ਤੇ ਰਹਿਣਗੇ, ਕੁਝ ਪਕੌੜਿਆਂ ਦੀ, ਕੁਝ ਫਲਾਂ ਦੀ ਔਰ ਕੁਝ ਜੇ ਲਾਈਨ ਦੇ ਵਿੱਚ ਸਾਰੇ ਲੋਕ ਮੱਥਾ ਟੇਕ ਲੈਣ, ਜਿਹਦੇ ਕੋਈ ਅਵਿਵਸਥਾ ਨਾ ਹੋਵੇ, ਵਿਵਸਥਾ ਦਾ ਪਾਲਨ ਕਰਦੇ ਹੋਏ ਲਾਈਨ ਸਾਰੇ ਮੱਥਾ ਟੇਕ ਲੈਣ, ਦੁੱਧ ਜਿਹੜਾ ਚੜ੍ਹਦਾ ਹੈ ਜਾਂ ਫਲ ਚੜ੍ਹਦੇ ਆ ਉਹਦੀ ਪ੍ਰੋਪਰ ਵਿਵਸਥਾ ਹੋ ਜਾਏ, ਉਹ ਸਾਰਾ ਕੁਝ ਦੇਣ ਵਾਸਤੇ ਸਾਰਿਆਂ ਨੇ ਡਿਊਟੀਆਂ ਪਹਿਲਾਂ ਹੀ ਲੈ ਲਈਆਂ। ਇਹ ਕਰੀਬ ਕਰੀਬ ਤੀਹ ਸੇਵਕਾਂ ਦੀ ਡਿਊਟੀ ਜਿਹਨੀ ਹੈ ਉਹਨਾਂ ਨੇ ਲਈ ਹੈ।
ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਸਰ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ MahaShivratri ਦੇ ਮੌਕੇ ਤੁਹਾਡੇ ਵੱਲੋਂ ਕੀ ਸੁਨੇਹਾ ਕੀ ਹੈ?
ਮੈਂ ਇਹ ਮਹਾਭੋਲੇ ਦਾ ਮਹਾਪਰਵ ਹੈ, MahaShivratri ਹੈ। ਇਹ ਭੋਲੇਨਾਥ ਤਰਲੋਕੀ ਦਾ ਨਾਥ ਹੈ। ਇਹਦੀ ਪੂਜਾ ਰਾਮ ਜੀ ਨੇ ਕਰੀ ਹੈ, ਇਹਦੀ ਬਾਤ ਭਵਾਨੀ ਸਭ ਨੇ ਇਹਦੀ ਪੂਜਾ ਕਰੀ ਹੈ ਭੋਲੇਨਾਥ ਦੀ। ਭੋਲੇਨਾਥ ਸਾਰੀ ਸਮਾਜ ਨੂੰ ਅਨੰਤ ਕਿਰਪਾ ਕਰਦੇ ਹੈ। ਭੋਲੇਨਾਥ ਜਿਸ ਤੇ ਪ੍ਰਸੰਨ ਹੋ ਗਏ, ਭੋਲੇਨਾਥ ਪ੍ਰਸੰਨ ਕਰਨ ਵਾਸਤੇ ਇਹਨਾਂ ਨੂੰ ਕੁਛ ਨਹੀਂ ਚਾਹੀਦਾ, ਸਿਰਫ ਜਲ ਧਾਰਾ, ਜਲ ਧਾਰਾ ਇਹਨਾਂ ਦੇ ਪਾ ਦੀ ਜਾਵੇ, ਉਸ ਤੇ ਵੀ ਪ੍ਰਸੰਨ ਹੋ ਜਾਂਦੇ ਆ। ਔਰ ਜੇ ਭੋਲੇਨਾਥ ਪ੍ਰਸੰਨ ਹੈ ਤਾਂ ਸਾਰਾ ਬ੍ਰਹਮਾਂਡ ਪ੍ਰਸੰਨ ਹੋ ਜਾਂਦਾ ਹੈ। ਬ੍ਰਹਮਾਂਡ ਦੀ ਕਿਰਪਾ ਮੇਰੇ ਸ਼ਹਿਰ ਤੇ, ਮੇਰੇ ਦੇਸ਼ ਤੇ, ਮੇਰੇ ਧਰਮ ਤੇ ਬਣੀ ਰਹੇ, ਅਸੀਂ ਇਹੀ।
ਤੇ ਸਰ, ਮੰਦਰ ਮੰਦਿਰ ਦੇ ਬਾਰੇ ਥੋੜਾ ਦੱਸ ਦਿਓ, ਕਿੱਥੇ ਦਾ ਮੰਦਿਰ ਹੈ, ਕਿਆ ਕੁਝ ਇੱਥੇ ਕਾਰ ਸੇਵਾ ਚੱਲ ਰਹੀ ਹੈ?
ਇਹ Maa Durga Mandir Sector ਅਠਾਹਠ, ਇਹ ਦੋ ਹਜ਼ਾਰ ਤੇਰਾਂ ਚ ਸਾਨੂੰ ਜਗ੍ਹਾ ਅਲਾਟ ਹੋਈ ਸੀ। ਦੋ ਹਜ਼ਾਰ ਪੰਦਰਾਂ ਚ ਨਕਸ਼ੇ ਪਾਸ ਹੋਣ ਤੋਂ ਬਾਅਦ ਸ਼ੁਰੂ ਕਰਿਆ ਗਿਆ। ਦੋ ਹਜ਼ਾਰ ਸੋਲਾਂ ਚ ਇਹਦੀ ਮੂਰਤੀ ਸਥਾਪਨਾ ਹੋ ਗਈ ਸੀ। ਮੰਦਿਰ ਦੇ ਵਿੱਚ ਹਰ ਮੰਗਲਵਾਰ ਨੂੰ ਬਹੁਤ ਵੱਡੀ ਵਿਸ਼ਾਲ ਆਰਤੀ ਹੁੰਦੀ ਹੈ ਹਨੂੰਮਾਨ ਜੀ ਦੀ, ਜਿਹਦੇ ਪੰਜ ਚਾਰ ਸੌ ਬੰਦਾ ਸ- ਜਿਹੜੇ ਸ਼ਰਧਾਲੂ ਹੈ ਲੈਂਦੇ ਹੈ। ਔਰ ਸ਼ਨੀਵਾਰ ਨੂੰ ਵੀ ਮਹਾ ਸ਼ਨੀਦੇਵ ਜੀ ਦੀ ਆਰਤੀ ਹੁੰਦੀ ਹੈ। ਇਸ ਤਰ੍ਹਾਂ ਹੀ ਖਾਟੂ ਸ਼ਾਮ ਜੀ ਦੀ ਇਕਾਦਸ਼ੀ ਨੂੰ ਆਰਤੀ ਅਹ ਆਰਤੀ ਹੁੰਦੀ ਹੈ। ਮਨਸਾ ਦੇਵੀ ਜੀ ਦੀ ਬੜੀ ਆਰਤੀ ਅਸ਼ਟਮੀ ਨੂੰ ਹੁੰਦੀ ਹੈ। ਭੋਲੇਨਾਥ ਜੀ ਦੀ ਜਿਹੜੀ ਹਰ ਮਾਸਿਕ ਸ਼ਿਵਰਾਤਰੀ ਹੁੰਦੀ ਹੈ ਤ੍ਰਯੋਦਸ਼ੀ ਅਹ ਕ੍ਰਿਸ਼ਨ ਪਕਸ਼ ਦੀ, ਉਸ ਨੂੰ ਵੱਡੀ ਆਰਤੀ ਹੁੰਦੀ ਹੈ। ਉਸ ਤੋਂ ਬਿਨਾਂ ਲਗਾਤਾਰ ਤੁਸੀਂ ਦੇਖਿਆ ਹੋਣਾ, ਪਿਛਲੇ ਐਤਵਾਰ ਅਜੇ ਮੋਨੂ ਦੁਆ ਜੀ ਨੇ ਬਹੁਤ ਖਾਟੂ ਸ਼ਾਮ ਜੀ ਦਾ ਵੱਡਾ ਕੀਰਤਨ ਕਰਿਆ। ਉਸ ਤੋਂ ਬਾਅਦ ਅਠਾਰਾਂ ਤਰੀਕ, ਵੀਹ ਤਰੀਕ ਨੂੰ ਮੰਗਲਵਾਰ ਨੂੰ ਕਨ੍ਹਈਆ ਮਿੱਤਲ ਜੀ ਆਏ। ਉਸ ਦੇ ਵੀ ਕਈ ਹਜ਼ਾਰ ਸ਼ਰਧਾਲੂ ਇੱਥੇ ਭਾਗ ਕਰ ਲੈ ਕੇ ਗਏ ਆ ਔਰ ਆਨੰਦ ਲੈ ਕੇ ਗਏ ਆ ਔਰ ਖਾਟੂ ਸ਼ਾਮ ਜੀ ਦੀ ਔਰ ਭਗਵਾਨ ਕ੍ਰਿਸ਼ਨ ਜੀ ਦੀ ਕਿਰਪਾ ਉਹਨਾਂ ਤੇ ਅਨੰਤ ਵਰਸੀ ਹੈ।
हरि ओम। वर्णानामर्थसंगानां रसानां छन्दसामपि मंगलानां च कर्तारौ वंदे वाणी विनायको। भवानी शंकर जी के चरणों में कोटि कोटि वंदन प्रणाम करते हुए, मेरा नाम पंडित सर्वेश्वर प्रसाद गौड़, माँ दुर्गा मंदिर में पुजारी के रूप में सेवा के रूप में कार्यरत हूँ। और सबसे पहले सब भक्तजनों को महाशिवरात्रि पर्व की बहुत बहुत शुभकामनाएं, बहुत बहुत बधाइयाँ। इस बार छब्बीस फरवरी दिन बुधवार के दिन महाशिवरात्रि का पर्व मनाया जाएगा, जो कि बहुत ही शुभदायक है। भगवान भोलेनाथ जी का यह जो दिवस है, इस दिन भगवान जी का सबसे पहले जो इस धराधाम में ज्योतिर्मय स्तंभ के रूप में प्रकट हुआ था और सर्वप्रथम भगवान ब्रह्मा और विष्णु जी ने पूजन किया था। तो उस दिन से जो है शिवरात्रि का पर्व मनाया जाता है। इस दिन की पूजा जो भक्तजन एक वर्ष लगातार पूजा करते हैं भगवान शिव जी की, वो एक दिन शिवरात्रि के दिन करने से वह फल की प्राप्ति हो जाती है। और विशेष रात्रि के चार पहर की पूजा शुभदायी मानी गई है। तो इसमें रुद्राभिषेक करना भगवान को, जलधारा, भगवान शिव को जलधारा प्रिय है और दूध, उसके बाद बिल्वपत्र और पंचामृत आदि बेर के फल हैं, यह प्रिय हैं। तो सभी भक्तजनों के लिए मैं बहुत बहुत शुभकामनाएं और भगवान से प्रार्थना करता हूं कि सबके जीवन में मंगल करे, कल्याण करे। ओम नमः शिवाय।
पंडित जी, ए, कई बार क्या होता है, लोग एक टाइम जल चढ़ा देते हैं महाशिवरात्रि के दिन, क्या उसका बराबर फल मिलता है अगर चारों टाइम चढ़ाने या
अरे, शिवरात्रि को तो एक थोड़ा सा भी जल अर्पण करने से, बिल्वपत्र अर्पण करने से भगवान की बहुत अधिक जो है कृपा प्राप्त हो जाती है। अगर देखो चार पहर की पूजा होती है तो सबसे अधिक फलदायी बताई गई है। बाकी भक्तजन एक समय भी अगर जल चढ़ाते हैं तो उसका भी उतना ही फल प्राप्त होता है।
पंडित जी, कई बार कई लोगों को पूजा करनी नहीं आती है कि कैसे दूध डालना है या शक्कर, दही, क्या केवल जल से ही भोले को खुश हो जाते हैं?
मतलब शिवजी भगवान को तो शिवो जलधारा प्रिया, सबसे अधिक प्रिया तो जल ही है। और उसके अलावा पूजन का विधान है कि पहले भगवान को जो है जल अर्पण किया जाता है, फिर दूध है, फिर दही है, फिर शहद है, शक्कर है और फिर उससे पंचामृत से अभिषेक करके शुद्ध जल से अभिषेक किया जाता है। फिर भगवान को वस्त्र अर्पण होते हैं, यज्ञोपवीत है, चंदन है, अक्षत है, पुष्प है, पुष्पमाला है, बिल्वपत्र है, फल हैं और ऐसे मेवा मिष्ठान जो कुछ भक्तजन चढ़ाते हैं भगवान सब स्वीकार करते हैं।
पंडित जी, प्रधान जी, कमेटी मेंबर्स खड़े हैं, कैसा सहयोग रहता है आपके साथ?
हमारे यहाँ पर प्रधान जी का एवं समस्त मंदिर कमेटी का बहुत ही बड़ा सहयोग रहता है। हर प्रोग्राम में जो है बढ़ चढ़ करके सभी भक्तजन और मंदिर कमेटी प्रधान जी के साथ में मिलकर के सभी कार्यों को जो है अच्छे ढंग से संपादन करते हैं। और इसमें सबसे पहले जो योगदान है सबसे बड़ा प्रधान जी का है, जो कि जो है दिन रात बहुत मेहनत से जो है अपनी कमेटी को साथ में लेकर के सब भक्तों को साथ में लेकर के चलते हैं। और ऐसी कृपा भगवान की सदैव समस्त कमेटी पर, प्रधान जी पर, समस्त भक्तों पर बनी रही। जय माता।
ਪ੍ਰਧਾਨ ਜੀ, ਇੱਕ ਸਵਾਲ ਪੁੱਛਣਾ, ਮਹਿਲਾ ਮੰਡਲ ਦਾ ਕਿੱਦਾਂ ਦਾ ਸਹਿਯੋਗ ਹੈ ਆਪਣੇ ਮੰਦਰ 'ਚ?
ਇੱਥੇ ਮਹਿਲਾ ਮੰਡਲ ਹੈ ਜਿਹੜਾ ਲਗਾਤਾਰ ਇਹਨਾਂ ਦਾ ਸਹਿਯੋਗ ਬੇਅੰਤ ਹੈ ਜੀ। ਮੰਦਰ ਬਣਨ ਤੋਂ ਪਹਿਲਾਂ ਮੰਡਲੀ ਬਣੀ ਔਰ ਮੰਡਲੀ ਜਿਹੜੀ ਕੀਰਤਨ ਮੰਡਲੀ ਹੈ ਉਸੇ ਦੀ ਪ੍ਰੇਰਨਾ ਸਰੋਤਰ ਪ੍ਰੇਰਨਾ ਨੂੰ ਲੈ ਕੇ ਮੰਦਰ ਸਭਾ ਬਣੀ ਔਰ ਕੀਰਤਨ ਮੰਡਲੀ ਲਈ ਵੀ ਬੇਅੰਤ ਮਾਇਆ ਦਾ, ਸੇਵਾ ਦਾ, ਕੀਰਤਨ ਦਾ, ਸੁੰਦਰਕਾਂਡ, ਦੁਰਗਾ ਸਪਤਸ਼ਤੀ ਦਾ ਪਾਠ ਔਰ
ਤਨ ਮਨ ਧਨ ਦੀ ਸੇਵਾ।
ਸਾਰੇ ਪਾਠ ਕਰਦੇ ਸੀ ਔਰ ਜਿਸ ਦੇ ਨਾਲ ਰਾਮਾਇਣ ਦਾ ਪਾਠ, ਅਖੰਡ ਪਾਠ ਲਗਾਤਾਰ ਹੀ ਕਰਦੇ ਰਹੇ, ਜਿਸ ਦੇ ਨਾਲ ਮਾਇਆ ਵੀ ਇਕੱਠੀ ਹੋਈ ਔਰ ਮੰਦਰ ਦੇ ਵਿੱਚ ਨਿੱਤਿਆ ਪ੍ਰਤੀ ਬੇਅੰਤ ਕਾਰਜਕ੍ਰਮ ਹੁੰਦੇ ਆ। ਕੀਰਤਨ ਮੰਡਲੀ ਨੂੰ ਇੱਕ ਦਿਨ ਦੇ ਨੋਟਿਸ ਤੇ ਅਸੀਂ ਬੁਲਾਈਏ, ਸਾਰਿਆਂ ਨੂੰ ਕਹੀਏ, ਪਰ ਸੈਂਕੜਿਆਂ ਦੇ ਵਿੱਚ ਇਹ ਸਾਰੀ ਕੀਰਤਨ ਮੰਡਲੀ ਇਕੱਠੀ ਹੋ ਕੇ ਕਾਰਜਕ੍ਰਮ ਦਾ ਬਹੁਤ ਆਨੰਦ ਲੈਂਦੀ ਹੈ।
ਜੀ।
ਓਮ ਨਮः ਸ਼ਿਵਾਏ, ਸ਼ਿਵ ਸ਼੍ਰੀ ਸ਼ਿਵਾਏ ਨਮਸਤੁਭਿਅਮ।
ਮੈਮ, ਕੀ ਕਹਿਣਾ ਚਾਹੋਗੇ, MahaShivratri ਦਾ ਪਰਵ ਔਰ ਮਹਿਲਾ ਮੰਡਲ ਦਾ ਸਭ ਤੋਂ ਵੱਡਾ ਸਹਿਯੋਗ ਹੁੰਦਾ ਮੰਦਰ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਮੰਦਿਰ 'ਚ ਇਹ ਭਗਵਾਨ ਸ਼ੰਕਰ ਦੀ ਵਜ੍ਹਾ ਨਾਲ, ਸਾਡੇ ਪ੍ਰਧਾਨ ਜੀ ਦੀ ਵਜ੍ਹਾ ਨਾਲ, ਮਤਲਬ ਇੱਕ ਇਸ ਮੰਦਿਰ ਨੂੰ ਅਸੀਂ ਇੱਕ ਤੀਰਥ ਸਥਾਨ ਸਮਝਦੇ ਹਾਂ। ਜਿੰਨੀ ਅਸੀਂ ਪਹਿਲੇ ਦਿਨ ਤੋਂ ਅਹ ਮਤਲਬ ਸਾਰੀ ਸਾਡੀ ਸਭ ਮਹਿਲਾ ਮੰਡਲ ਨੇ ਵੀ, ਪਹਿਲਾਂ ਸਾਡੀ ਮਹਿਲਾ ਮੰਡਲੀ ਬਣੀ, ਫਿਰ ਸਾਡੇ ਸਭਾ ਬਣੀ, ਉਸ ਤੋਂ ਬਾਅਦ ਅਸੀਂ ਪੂਰੀ ਆਪਣੀ ਤਨ ਮਨ ਧਨ ਲਾ ਕੇ ਸਭ ਸਭ ਲੇਡੀਜ਼ ਨੇ ਜਿੰਨੇ ਵੀ ਅਸੀਂ ਸਮਸਤ ਇਕੱਠੇ ਹੁੰਦੇ ਸੀ, ਸੁਸਾਇਟੀਆਂ ਦੀਆਂ ਲੇਡੀਜ਼, ਜੋ ਵੀ ਚਾਹਵੇ ਸ਼ਿਵ ਦੇ ਭਗਤ ਸਭ ਇਹਨਾਂ ਨੂੰ ਪੂਰਾ ਸਾਡਾ ਸਾਥ ਦੇ ਕੇ ਅਸੀਂ ਇਸ ਮੰਦਿਰ ਨੂੰ, ਫਿਰ ਸਾਡੇ ਪੰਡਤ ਜੀ ਹੈ, ਸਾਡੀ ਇਹ ਸਭਾ ਹੈ ਸਾਰੀ ਖੜੀ ਹੈ, ਇਹਨਾਂ ਸਾਹਮਣੇ ਅਸੀਂ ਬਿਲਕੁਲ ਅਸੀਂ ਭੋਲੇ ਸ਼ੰਕਰ ਦੇ ਸਾਹਮਣੇ ਖੜੇ ਹਾਂ। ਹਰ ਇੱਕ ਨੇ ਤਨ ਮਨ ਧਨ ਨਾਲ ਔਰ ਸੱਚੇ ਨੀਤੀ ਦੇ ਨਾਲ ਇੱਥੇ ਸੇਵਾ ਕੀਤੀ ਹੈ ਔਰ ਇਸ ਕਰਕੇ ਇਹ ਅੱਗੇ ਸਾਡਾ ਮੰਦਿਰ ਬਹੁਤ ਤਰੱਕੀ ਹੋਈ ਹੈ।
ਪਰਸੋਂ ਸਾਨੂੰ ਫਿਰ ਵਧੀਆ ਭਜਨ ਸੁਣਨ ਨੂੰ ਮਿਲਣਗੇ ਹੁਣ ਸ਼ਿਵਰਾਤਰੀ ਦੇ ਮੌਕੇ ਤੇ।
ਹਾਂਜੀ, ਬਹੁਤ ਬਹੁਤ ਵਧੀਆ ਮਿਲਣਗੇ।
ਤੇ ਕੀ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਜਿਹੜੇ ਤੱਕ?
ਮੈਂ ਦਰਸ਼ਕਾਂ ਨੂੰ ਇਹ ਸੇਵਾ ਤੂੰ ਤੁਸੀਂ ਪੂਰੇ ਮੋਹਾਲੀ ਦੇ ਮੰਦਿਰਾਂ ਵਿੱਚ ਆ ਕੇ ਚਾਹੇ ਇੱਥੇ ਇੰਨੀ ਰੌਣਕ ਲੱਗੂਗੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇਹ ਇੱਕ ਹਰ ਇੱਕ ਮੋਹਾਲੀ ਦਾ ਮੰਦਿਰ, ਇੱਥੇ ਸਭ ਮੈਂਬਰ ਆਉਂਦੇ ਆ ਮੱਥਾ ਟੇਕਦੇ ਔਰ ਕਹਿੰਦੇ ਆ ਵੀ ਅਠਾਹਠ ਦਾ ਸਭ ਤੋਂ ਬਾਅਦ ਚ ਮੰਦਿਰ ਬਣਿਆ ਔਰ ਇਹ ਐਪਲੀਕੇਸ਼ਨ ਇੱਥੇ ਲੱਗੀਆਂ ਸੀ, ਪਰ ਮੰਦਿਰ ਸਾਡਾ ਸਭ ਤੋਂ ਪਹਿਲਾਂ ਬਣਿਆ ਸੀ।
ਠੀਕ ਹੈ।
ਤੇ ਅਸੀਂ ਬੜਾ ਅੱਛਾ ਉਹ ਦੇਵਾਂਗੇ ਤਾਂ ਕਿ ਸਾਡੇ ਮੰਦਿਰ 'ਚ ਰੌਣਕ ਲੱਗੇ ਔਰ ਸਾਡੇ ਮੰਦਿਰ ਦੇ ਪੰਡਤ ਜੀ ਵੀ ਔਰ ਸਾਡੇ ਮੰਦਿਰ ਦੀ ਸਭਾ ਵੀ ਆਪਣੇ ਤਨ ਮਨ ਧਨ ਦੇ ਨਾਲ ਸੇਵਾ।